ਲੰਘਣੀ ਫੜ ਕੇ ਲੰਘਾਉਣ ਦੇ।
ਉਹ ਭਰਾ ਮੇਰਿਆ, ਮੇਰੀ ਗੱਲ ਸੁਣ, ਤੂੰ ਮੈਨੂੰ ਇਹ ਗੱਲ ਕਹੀ, ਤੂੰ ਉਦੋਂ ਵੀ ਗੱਡੀ ਨੂੰ ਜਾਲੀਆਂ ਲਾਈਆਂ, ਸਾਈਡ ਤੇ ਲਾ।
ਸਾਡਾ ਜੀ ਕਰਦਾ। ਮੇਰਾ ਜੀ ਕਰਦਾ। ਮੈਂ ਯਾਰ ਜਾਲੀਆਂ ਅਦੇ ਜਾਲੀਆਂ ਕਰਕੇ ਤੁਹਾਨੂੰ ਜਾਲੀਆਂ ਕਰਕੇ ਰੋਕਿਆ ਨਾ, ਇਹਨੇ ਜਾਲੀਆਂ ਲੱਗੀਆਂ ਤਾਂ ਰੋਕਿਆ ਗੱਡੀ।
ਮੈਂ ਲਾਈਆਂ ਯਾਰ ਫੇਰ।
ਮੈਂ ਯਾਰ ਤੁਸੀਂ ਉਦੋਂ ਫੇਰ ਲੰਘੇ ਨਾ।
ਆਹੋ, ਤੇ ਤੂੰ ਕਹਿੰਦਾ ਸਾਈਡ ਤੇ, ਇਹ ਕੀ ਗੱਲ ਹੋਈ?
ਆ ਮੈਂ ਸਾਈਡ ਤੇ ਕਰ ਲਓ, ਪਿੱਛੇ ਗੱਡੀਆਂ ਵਾ।
ਮੁਲਾਜ਼ਮ ਤੂੰ,
ਪਿੱਛੇ ਗੱਡੀਆਂ
2 ਮਿੰਟ
ਮੁਲਾਜ਼ਮ ਹੀ ਮੈਂ ਆ।
ਰਸ਼ ਲੱਗਾ।
ਜੀ ਸਾਈਡ ਤੇ ਕਰ,
ਤੇਰੀ ਗੱਡੀ ਕਿੱਥੇ? ਉਹਨਾਂ ਨੇ
ਸਾਨੂੰ
ਸਾਈਡ ਤੇ ਨਹੀਂ ਕਰ ਸਕਦੇ,
ਲੱਗੀਆਂ।
ਤੇਰੇ ਮੂੰਹ ਤੇ ਨਹੀਂ ਲਿਖਿਆ
ਤੇਰੀ ਗੱਡੀ ਕਿੱਥੇ ਆ?
ਸਾਈਡ ਤੇ ਨਹੀਂ ਕਰ ਸਕਦੇ।
ਮੁਲਾਜ਼ਮ ਯਾਰ।
ਤੇਰੀ ਗੱਡੀ ਕਿੱਥੇ ਆ?
ਮੇਰੀ ਗੱਡੀ ਮੈਂ ਟਰੱਕ ਲਿਆਂਦਾ।
ਤੂੰ ਵਰਦੀ ਪਾਈ ਆ?
ਟਰੱਕ ਲਿਆਂਦਾ ਨਾ।
ਹਾਂ,
ਵਰਦੀ ਪਾਈ ਆ?
ਉਹ ਭਾਜੀ, ਮੈਂ ਵਰਦੀ ਚ ਹੁੰਦਾ ਹੀ ਨਹੀਂ ਆ, ਮੈਂ ਅੱਜ ਤੱਕ ਨਹੀਂ ਪਾਈ।
ਆ ਨਹੀਂ ਹੁੰਦਾ ਨਾ ਫਿਰ ਆਇਡੈਂਟੀ ਕਾਰਡ ਕੱਢ, ਕਿਹਦੇ ਨਾਲ ਲੱਗਾ, ਕੌਣ ਹੈ ਸਾਨੂੰ ਪਤਾ।
ਅਸੀਂ ਵਰਦੀ ਜਾਣਾ ਸਾਡੀ ਉਦੋਂ ਉਹ।
DSP ਨਾਗਰਾ ਸਾਹਿਬ ਨਾਲ ਲੱਗਾ, ਦੱਸੋ।
DSP ਨਾਗਰਾ ਸਾਹਿਬ ਨਾਲ ਲੱਗਾ, ਉਹਦਾ
ਹਾਂ, ਆਪਰੇਸ਼ਨ ਟੀਮ ਚ
ਲਿਆਓ
ਨੰਬਰ ਦੇ ਨਾਗਰਾ ਸਾਹਿਬ।
ਲਿਖ ਲਾ,
ਗੱਲ ਕਰ ਲੈਣਾ, ਲਿਆਓ ਗੱਲ ਕਰ।
ਨਹੀਂ ਨਹੀਂ, ਗੱਲ ਕਰਦੇ ਤੂੰ
ਮੈਂ ਗੱਲ ਕਰਾ ਦੇਣਾ।
ਆਹੋ, ਤੁਹਾਨੂੰ ਕੀ ਮਾੜਾ ਕਹਿੰਦਾ ਪਿੱਛੇ ਜਾਮ ਲਾ ਕੇ ਤੁਹਾਡੀ ਬ੍ਰੇਕ ਵੱਜਣ ਨਾਲ ਫਿਰ ਗੱਡੀਆਂ
ਉਹ
ਜਾ
ਖਲੋ ਗਈਆਂ।
ਨਹੀਂ ਮੇਰਾ ਭਰਾ ਨਾ, ਇੱਕ ਮੇਰੀ ਗੱਲ ਸੁਣ ਲੈ,
ਕਰਾ ਕਰ।
ਹਾਂਜੀ,
ਮੇਰੀ ਸਾਰੀਆਂ ਗੱਡੀਆਂ ਨੂੰ ਜਾਲੀਆਂ ਲੱਗੀਆਂ, ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਹੈ।
ਉਹ
ਚੱਲ ਠੀਕ, ਕੋਈ ਨੀ,
ਠੀਕ ਹੈ ਨਾ?
ਲਵਾ ਦੂ ਕੋ ਅਫਸਰ ਆ ਗਿਆ ਕੋਈ ਚੰਗਾ ਤੇ ਅੱਗੇ ਵਾਂਗੂ ਕੋਈ
ਲਵਾ ਲਾਂਗੇ, ਕੋਈ ਨਹੀਂ ਗੱਲ।
ਉਹ ਭਰਾ ਜੀ, ਮੈਂ ਵੀ ਅਫਸਰਾਂ ਨਾਲ ਲੱਗਾ ਵਾਂ।
ਕੋਈ ਟੱਕਰ ਜੂ ਉਹ ਜਾਂ ਕੋਈ ਫਿਰ ਲਵਾ ਲੂ ਆਪੇ।
ਨਹੀਂ।
ਆਹੋ, ਮੈਂ CIA staff ਇਹਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋਗੇ ਮੇਰੀਆਂ? ਕਮਾਲ ਹੋਈ ਪਈ ਹੈ।
ਯਾਰ CIA ਸਾਨੂੰ ਤੇਰੇ ਮੂੰਹ ਤੇ ਲਿਖਿਆ ਤੇਰੇ ਕੋਲ CIA ਲੱਗਾ, ਤੂੰ ਉਹ ਗੱਲ ਤੇ ਚਾਹੀ ਤਰ੍ਹਾਂ ਕਰਨਾ ਤੂੰ ਤੇ ਤੂੰ ਉਹਦੇ ਨਾਲ ਵੇਰ ਨਹੀਂ ਲੱਗ ਪਿਆ ਤੂੰ।
ਉਹ ਮੈਂ ਇਹਨੂੰ 20 ਵਾਰੀ ਦੱਸਿਆ, ਇਹਨੂੰ ਕਿੰਨੀ ਵਾਰੀ ਦੱਸਾਂ?
ਇਹ ਤੂੰ ਉਧਰ ਵੀ
ਇਹ ਮੈਨੂੰ ਆਂਦਾ ਵਾ ਵੀ ਤੈਨੂੰ ਮੈਂ
ਤੁਹਾਨੂੰ
ਡੱਕਿਆ
ਉਦੋਂ ਵੇਖਿਆ।
ਕਿਹੜੀ ਗੱਲ ਮੈਂ ਰੋਕਿਆ? ਮੈਂ ਸਾਈਡ ਤੇ ਖਲੋਤਾ, ਇਹਨੇ ਰੋਕਿਆ ਕਿਉਂਕਿ ਰੋਕਿਆ ਕੀ ਕਰਨ ਨੂੰ, ਰੋਕਿਆ ਕੀ
ਉਹ ਯਾਰ ਤੂੰ ਮੈਨੂੰ ਇਹ ਗੱਲ, ਉਹ ਮੇਰੀ ਗੱਲ ਸੁਣ
ਹੈਂ।
ਕਰਨ ਨੂੰ, ਕਿਉਂ ਜਾਲੀਆਂ ਲੱਗੀਆਂ?
ਮੇਰਾ ਭਰਾ, ਤੂੰ ਸਿਟੀ 'ਚ ਇੱਥੇ ਮੁਲਾਜ਼ਮ ਹੈ, ਮੈਂ ਵੀ ਮੁਲਾਜ਼ਮ ਹਾਂ ਨਾ।
ਹਾਂਜੀ ਹਾਂਜੀ,
ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਵੀ ਸਾਈਡ ਤੇ ਲਾ, ਤੂੰ ਉਦੋਂ ਵੀ ਲਾਈ ਤੇ ਮੈਂ ਸਾਰੀਆਂ ਗੱਡੀਆਂ ਨੂੰ ਲੱਗੀ ਹੈ।
ਮੈਂ ਸਾਈਡ ਤੇ ਲਾ ਲਓ, ਪਿੱਛੇ ਤੁਹਾਡੀ ਬ੍ਰੇਕ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ।
ਉਹ ਮੈਡਮ, ਮੇਰੀ ਵੀਡੀਓ ਬਣਾਉਣ ਦੀ ਲੋੜ ਨਹੀਂ, ਤੈਨੂੰ ਮੈਂ ਦੱਸਾਂ,
ਹੈਲੋ, ਮੇਰੀ
ਹੈਲੋ,
ਇਹ
ਸੁਣ ਲੈ ਗੱਲ, ਮੇਰੇ ਨਾਲ
ਠੀਕ ਹੈ ਨਾ?
ਐਡੀ ਕਿਹੜੀ ਗੱਲ ਆ,
ਜ਼ਿਆਦਾ ਨਹੀਂ
ਓਏ ਕਿ ਬਹਿ ਜਾ, ਨਹੀਂ
ਆਹੋ,
ਆਕੜਨਾ।
ਤੇ ਉਹਨਾਂ
ਐਡੀ ਕਿਹੜੀ ਗੱਲ ਆ?
ਥੱਪੜ ਇਹੋ ਹੀ ਮੁਲਾਜ਼ਮ ਹੋਏਗਾ, ਆਪਣੀ ਜਗ੍ਹਾ
ਚਾਪੜ ਨਾ ਲਈਏ ਤੈਨੂੰ।
ਆ
ਹੋਰ ਕੀ ਆ, ਮੁਲਾਜ਼ਮ
ਹੋਏਗਾ, ਠੀਕ ਆ?
ਮੇਰੀ ਵੀਡੀਓ ਨਹੀਂ ਬਣਾਉਣੀ।
ਦਾ ਆਪਣੀ ਜਗ੍ਹਾ ਅਸੀਂ ਵਰਦੀ ਪਾ ਕੇ ਖਲੋਤੇ, ਅਸੀਂ ਨਹੀਂ ਮੁਲਾਜ਼ਮ
ਬਣਾਣੀ ਕਿਉਂ ਨਹੀਂ ਆ?
ਉਹ ਯਾਰ,
ਯਾਰ, ਹੱਦ
ਐ ਅਸੀਂ ਆਪਣੀ ਡਿਊਟੀ
ਮੈਂ ਵੀ ਕਿਹੜਾ
ਹੋਈ ਆ।
ਕਰਨ ਦੇ।
ਹੁੰਦਾ ਵਾ, ਕਮਾਲ ਹੋਈ ਤੇਰੇ ਵਾਲੀ,
ਜਿੱਦਾਂ
ਤੂੰ ਕੱਲਾ ਹੀ ਮੁਲਾਜ਼ਮ
ਤੂੰ ਵੀਡੀਓ ਬਣਾਈ
ਤੈਨੂੰ ਕੀ ਕਿਹਾ ਤਾਂ ਤੂੰ ਕੱਲਾ ਮੁਲਾਜ਼ਮ
ਆ ਜਾਂ ਕੋਈ
ਜਾਓਗੇ ਮੇਰੀ।
ਹੈ?
ਯਾਰ, ਮੈਂ ਲਾਉਣੀ ਆ
ਹੋਰ ਕਿਤੇ ਡਿਪਟੀ ਨੇ ਲਾਉਣਾ ਪਏ ਤੈਨੂੰ।
ਕਿਉਂ ਲਾਉਣੀਆਂ ਜਾਲੀਆਂ ਤੂੰ?
ਜਾਲੀਆਂ ਤੇ ਤੇਰਾ ਜ਼ੋਰ ਆ ਤੇ ਲਵਾ ਲੈ, ਨਹੀਂ ਲਾਉਣੀਆਂ ਮੈਂ।
ਮੈਂ ਲਵਾਉਣੀਆਂ ਜਾਲੀਆਂ, ਲਾਓ ਫਿਰ ਜਾਣ ਦੇਣਾ ਮੈਂ। ਚੱਲ ਠੀਕ, ਖਲੋਤਾ ਰਹਿ ਫਿਰ, ਕੋਈ ਨਹੀਂ, ਚੱਕਰ ਲਾ ਲੈਣਾ ਮੈਂ ਤੈਨੂੰ ਜਾਚ ਕਦੋਂ ਬਾ ਠੀਕ ਪਾ ਦੇਣਾ, ਕੋਈ ਨਹੀਂ।
ਆ ਜੈਡ ਬਲੈਕ ਵੀ ਹੋਈ ਓ। ਆਹੋ, ਆ ਵਿੱਚ ਸਾਲਟ ਪਈ ਮੇਰੇ ਤੇ ਪਵਾ ਦੇ। ਆਹੋ, ਤੂੰ ਵੱਡਾ ਮੁਲਾਜ਼ਮ ਹੈ।
ਸਾਲਟ ਪਈ ਆ, ਮੁਲਾਜ਼ਮ ਹੈ ਤੇ ਜਾਲੀਆਂ ਲਾ ਕੇ ਤੁਰੇ ਫਿਰਨਾ ਤੂੰ।
ਉਹ ਭਰਾ, ਮੈਂ ਲਾਉਣੀ ਆ, ਮੈਂ ਤੈਨੂੰ ਬੜੀ ਵਾਰੀ ਕਹਿ ਤਾ ਸੀ।
ਤੇ ਕੀ ਕਰੇ? ਮੈਨੂੰ ਕੀ ਕਹਿਤਾ?
ਯਾਰ,
ਕਦੋਂ ਵਾਲੇ ਐਸਐਚਓ
ਮੈਨੂੰ ਕੀ ਕਹਿਤਾ ਵਾ?
ਮੈਂ ਲਾਉਣੀ ਆ, ਮੈਂ ਲਾਉਣੀ ਆ,
ਨੂੰ ਸਰ ਜੀ, ਰਣਜੀਤ ਐਵਨਿਊ ਵਾਲੇ ਐਸਐਚਓ ਨੂੰ ਫੋਨ ਕਰੋ।
ਮੈਨੂੰ ਕੀ ਕਹਿਤਾ ਵਾ?
ਐਵੇਂ ਤੂੰ ਰੁਕੀ ਜਾਂਦਾ ਮੈਨੂੰ।
ਤੇ ਮੈਨੂੰ ਕੀ ਕਹਿਤਾ ਵਾ?
ਤੇ ਰੋਕਣਾ ਨਹੀਂ ਹੈ, ਜਾਲੀਆਂ
ਤੇ ਰੋਕਣਾ ਨਹੀਂ ਸਾਡਾ
ਓ
ਤੂੰ ਲਾ ਕੇ ਬੈਠਾ
ਨਾਕਾ
ਯਾਰ, ਜਦੋਂ ਮੈਂ ਇੱਕ ਵਾਰੀ ਕਹਿ ਤਾ ਮੈਂ ਮੁਲਾਜ਼ਮ ਆ ਯਾਰ, ਮੈਂ ਕਿਸੇ ਕੰਮ ਨੂੰ ਲਾਈਆਂ ਹੋਣਗੀਆਂ।
ਤੇ ਫਿਰ ਤੇ
ਤੇ ਤੈਨੂੰ ਕੀ ਕਿਹਾ? ਕੀ ਕਿਹਾ? ਕਿਹਾ ਕੀ ਅਸੀਂ?
ਨਾ ਬੋਲ ਮੇਰਾ
ਹੋਰ ਦੱਸ ਕਿਹਾ
ਤੂੰ ਜਾਣ ਕੇ ਬਹਿਸਣ
ਭਰਾ, ਤੂੰ ਇੱਕ
ਕੀ ਆ ਤੈਨੂੰ?
ਸਾਡੇ ਨਾਲ।
ਕਿਹਾ ਕੀ ਹੋਰ?
ਜਣਾ ਬੋਲ ਲੋ ਫਿਰ ਤੇ ਐਵੇਂ ਬਚੀ ਜਾਂਦਾ। ਤੂੰ ਉਦੋਂ ਵੀ ਲਾਈਆਂ ਸੀ ਆ ਇੱਥੇ ਸਾਈਡ ਤੇ,
ਉਹ ਤੈਨੂੰ ਸਾਈਡ ਤੇ ਕਿਹਾ, ਤੈਨੂੰ ਕੁਛ ਕਹਿ ਤਾਂ ਨਹੀਂ ਨਾ ਦਿੱਤਾ ਆਪਾਂ।
ਤੇ ਕੋਈ ਚੰਗੀ ਬੋਲੀ ਬੋਲੇ ਫਿਰ।
ਤੇ ਕੀ ਚੰਗਾ ਕੀ ਕਰਾਂ ਮੈਂ?
ਉਹ ਭਰਾ ਮੇਰਿਆ, ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਮੇਰਾ ਭਰਾ, ਕੋਈ ਚੰਗੇ ਕੰਮ ਕਰੋ ਇੱਥੇ।
ਮੈਂ ਹੱਥ ਜੋੜ ਕੇ ਭਾਜੀ ਸਾਈਡ ਤੇ ਕਰ ਲਓ ਮਾੜੀ, ਜਾਮ ਲੱਗ ਗਿਆ ਪਿੱਛੇ। ਹਾਂਜੀ ਹਾਂਜੀ, ਦੱਸੋ ਕੀ ਚੰਗੇ ਕੰਮ ਕਰੀਏ?
ਆ ਇੱਕ ਮਿੰਟ ਮੇਰੀ ਗੱਲ ਸੁਣ, ਇੰਨਾ ਇਥੋਂ ਅਸਲਾ ਨਾ ਕਹਿੰਦਾ, ਇੰਨਾ ਇਥੋਂ ਹਾਰੋ ਲੰਘਣ ਦੇ।
ਹਾਂ ਬੋਲੋ। ਤੇ ਚੈਕਿੰਗ ਨਹੀਂ ਹੁੰਦੇ ਦੋ ਰਣਜੀਤ ਐਵਨਿਊ ਜਾ ਕੇ ਪੁੱਛ, ਤਿੰਨ ਅਸਲੇ ਫੜਾਏ ਰਣਜੀਤ ਐਵਨਿਊ ਜਾ ਕੇ ਪੁੱਛ, ਰਣਜੀਤ ਐਵਨਿਊ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਦਿੱਤੇ ਇਥੋਂ।
ਕਿੰਨੇ ਕੀ ਫੜਿਆ ਇਥੋਂ? ਕੀ ਫੜਿਆ? ਕੀ ਰਿਕਵਰੀ ਕੀ ਕੀਤੀ ਤੂੰ ਅੱਜ ਤੱਕ? 4 ਕੁਇੰਟਲ ਹੈਰੋਨ ਮੈਂ ਰਿਕਵਰ ਕਰਤੀ ਅਜੇ ਤੱਕ, ਤੂੰ ਕੀ ਕੀਤਾ?
ਤੇ ਮੈਂ ਕੀ ਕਰਾਂ? ਮੈਂ ਕੀ ਕਰਾਂ?
ਫਿਰ ਐਵੇਂ ਰੁਕੀ ਜਾਂਦਾ ਮੈਨੂੰ।
ਮੈਂ ਕੀ ਕਰਾਂ ਤੈਨੂੰ? ਤੂੰ ਆਪਣੀ ਜਗ੍ਹਾ ਲੱਗੇ, ਜਿਹੜੀ ਮੇਰੀ ਡਿਊਟੀ ਮੈਂ ਕਰਨ ਡਿਆ।
ਤੇ ਕਰੀ ਜਾ ਫਿਰ,
ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ, ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ।
ਤੇ ਕਰੀ ਜਾ। ਤੂੰ ਮੈਨੂੰ ਐਵੇਂ ਹੱਥ ਦੇਈ ਜਾਂਦਾ, ਅੱਗੇ ਹੋਈ ਜਾਂਦਾ ਮੇਰੇ।
ਜੇ ਮੈਨੂੰ ਮੈਂ ਲੱਗੂਗਾ ਤੇ ਜੇ ਮੈਨੂੰ ਲੱਗੂ ਮੈਂ ਕਰੂੰਗਾ। ਤੇ ਮੈਂ ਵੀ ਥਾਣੇ ਕੱਟੇ ਆ, ਮੈਂ ਸਿੱਧਾ ਨਹੀਂ ਇੱਥੇ ਆ ਗਿਆ ਸਵੈਟ ਦੇ ਵਿੱਚ, ਤੇ ਮੈਂ ਨਹੀਂ ਰੋਕਦਾ।
ਉਹ ਤੇ ਫਿਰ ਐਵੇਂ ਮੇਰੇ ਤੇ ਗੱਲ ਹੀ ਤੱਤਾ ਹੋਈ ਜਾਂਦਾ। ਮੈਂ ਲਾਉਣੀ ਆ ਜਾਲੀਆਂ,
ਤੇ ਜਿਹੜੀ ਇਨਫੋਰਮੇਸ਼ਨ ਮਿਲਦੀ ਉਹ ਅਸੀਂ ਆਪਣੀ ਡਿਊਟੀ ਕਰਾਂਗੇ, ਤੇ ਸਾਨੂੰ ਕੋਈ ਥੋੜਾ ਜਿਹਾ ਕਹਿ ਦੂਗਾ, ਇਹ ਕਿਹੜੀ ਗੱਲ ਆ?
ਐਵੇਂ ਜਾਲੀਆਂ ਜਾਲੀਆਂ ਕਰੀ ਜਾਂਦਾ ਤੇ ਕਰੀ ਜਾ ਫਿਰ ਜਿਹੜੀ ਡਿਊਟੀ ਤੂੰ ਕਰਨੇ ਆ।
ਆਹ ਤੇ ਮੈਂ ਕਰਾਉਣ ਡਿਆ, ਜਾਲੀ ਲਾਓ ਫਿਰ।
ਮੈਂ ਨਹੀਂ ਲਾਉਣੀ, ਤੂੰ ਸੱਦ ਲੈ ਜਿਹਨੂੰ ਸੱਦਣਾ, ਫਿਰ ਮੈਂ ਨਹੀਂ ਲਾਉਣੀ।
ਕਿਉਂ ਨਹੀਂ ਲਾਉਣੀ? ਫਿਰ ਲੱਗਾ ਰਹੋ ਇੱਥੇ ਬੈਠਾ ਰਹੋ। ਸੱਦਣਾ ਨਹੀਂ ਸੱਦਣਾ ਕੋਈ ਨਹੀਂ, ਲਵਾ ਕੇ ਤੋਰੋ ਇੱਥੇ, ਕੋਈ ਚੱਕਰ ਹੀ ਨਹੀਂ।
ਹਾਂ, ਮੈਂ ਨਹੀਂ ਲਾਉਣੀ। ਆਹੋ, ਜਿੰਨਾ ਚਿਰ ਮਰਜ਼ੀ ਖਲੋਤਾ ਰਹਿ, ਮੈਂ ਜਾਲੀਆਂ ਨਹੀਂ ਲਾਉਣੀਆਂ।
ਆਪਰੇਸ਼ਨ ਕੀਤਾ ਤੁਸੀਂ, ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ ਹੈ, ਤੁਸੀਂ ਮੇਰੇ ਤੇ ਅਹਿਸਾਨ ਕਰਨਾ ਵਾ, ਤੁਹਾਡੀ ਡਿਊਟੀ ਆਪਰੇਸ਼ਨ ਦੀ ਡਿਊਟੀ ਤੁਹਾਡੀ।
ਉਹ ਯਾਰ, ਮੈਂ ਨਹੀਂ ਲਾਉਣੀਆਂ ਜਾਲੀਆਂ। ਤੂੰ ਕੌਣ ਹੁੰਦਾ ਮੇਰੀਆਂ ਜਾਲੀਆਂ ਲਵਾਉਣ ਵਾਲਾ? ਕਾਂਸਟੇਬਲ ਹੀ ਹੈ ਨਾ ਤੂੰ ਵੀ, ਕਾਂਸਟੇਬਲ ਹੈ ਨਾ ਤੂੰ।
ਮੈਂ ਲਵਾਉਣੀ ਆ, ਕਿਉਂ ਲਵਾਈਆਂ ਤੂੰ? ਕਿਉਂ ਲਵਾਈਆਂ? ਆਹੋ ਕਾਂਸਟੇਬਲ ਫਿਰ ਕਿਉਂ ਲਾਈਆਂ ਤੂੰ?
ਆ ਮੈਂ ਲਾਈਆਂ ਜਾਲੀਆਂ, ਫਿਰ ਲਵਾ।
ਕਿਉਂ ਲਾਈਆਂ?
ਨਹੀਂ ਲਾਉਣੀਆਂ ਮੈਂ, ਨਹੀਂ ਲਾਉਣੀਆਂ ਮੈਂ।
ਕਿਉਂ ਲਵਾਉਂਗਾ ਮੈਂ?
ਲਵਾ ਫਿਰ, ਮੈਂ ਨਾ ਲਵਾ ਫਿਰ, ਲਵਾ।
ਲਵਾਉਂਗਾ ਫਿਰ ਬਾਹਰ ਕਰਵਾ ਦਵਾਂ, ਕੋਈ ਨਹੀਂ ਚੱਕਰ। ਥੱਲੇ ਆਓ ਪਹਿਲਾਂ, ਥੱਲੇ ਆਓ।
ਨਹੀਂ ਹੋਣਾ ਥੱਲੇ ਮੈਂ।
ਚੱਲ ਠੀਕ, ਕੋਈ ਨੀ, ਲਵਾ।
ਆਹੋ,
ਆਪਰੇਸ਼ਨ ਕਰਦੇ ਸਾਡੇ ਸਾਨ ਕਰਦੇ ਤੁਸੀਂ ਡਿਊਟੀ ਕਰਦੇ ਆਪਣੀ ਡਿਊਟੀ ਕਰਦੇ।
ਆ ਯਾਰ ਓਏ ਬਕਵਾਸ ਥੋੜੀ ਜਿਹੀ ਆਪਣੀ ਸੰਭਾਲ ਕੇ ਬੋਲ, ਤੈਨੂੰ ਮੈਂ ਦੱਸਾਂ ਆਪਣੀ।
ਕੀ ਬਕਵਾਸ ਵਾਲੀ ਕੀ ਗੱਲ ਆ? ਕੀ ਬਕਵਾਸ ਵਾਲੀ ਕੀ ਗੱਲ ਆ?
ਮੈਂ ਦੱਸਦਾ ਫਿਰ ਮੈਂ ਡਿਪਟੀ ਸਾਹਿਬ ਨੂੰ ਲਾਉਣਾ ਫੋਨ।
ਲਾ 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 ਫੋਨ ਜਿਹਨੂੰ ਮਨ ਲਾਉਣਾ ਲਾ ਫੋਨ,
ਲਾਲਾ ਜਿਹਨੂੰ ਲਾਉਣਾ।
ਤੂੰ ਵੱਡਾ ਇਹ ਗੱਲਾਂ ਕਰਨ ਵਾਲਾ ਵੀ ਆਪਰੇਸ਼ਨ ਕਰਨੇ ਸਾਨ ਕਰਨੇ ਵਾ, ਆਹ ਕੀ ਕਰਨੇ ਨੂੰ ਸਾਨ
ਜਿਹਨੂੰ ਲਾਉਣਾ। ਬਕਵਾਸ ਵਾਲੀ ਕਿਹੜੀ ਗੱਲ ਆ? ਬਕਵਾਸ ਬਕਵਾਸ ਵਾਲਾ ਕੀ ਕੰਮ ਆ? ਮੈਂ ਬਕਵਾਸ ਕਿਹਾ? ਮੈਂ ਬਕਵਾਸ ਵਾਲਾ ਕੰਮ?
ਅਸੀਂ
ਵਾਲੀ ਕਿਹੜੀ ਗੱਲ ਹੁੰਦੀ?
ਮੈਂ ਸਾਡੇ ਸਾਨ ਗੰਢੇ
ਡਿਊਟੀ ਕਰਨੇ ਇੱਥੇ।
ਓ ਮੇਰੀ ਸੁਣ ਗੱਲ, ਥੋੜਾ ਜਿਹਾ ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ।
ਅਸੀਂ ਡਿਊਟੀ ਆਪਣੀ ਗੰਢੇ ਆ। ਮੈਂ ਸਾਨ ਗੰਢਿਆ, ਮੈਂ ਮਹਿਕਮੇ ਸਾਨ ਗੰਢਿਆ, ਮੈਂ ਮਹਿਕਮੇ ਹਿਸਾਬ ਗੰਢਿਆ। ਕੋਈ ਚੱਕਰ ਨਹੀਂ, ਲਾ ਲਓ ਜਿਹਨੂੰ ਫੋਨ ਲਾਉਣਾ ਲਾਓ ਤੁਸੀਂ।
ਆਹੋ। ਹੈਲੋ
ਮੁਲਾਜ਼ਮ ਹੋ ਗਏ ਬੈਸਨ ਦੇ।
ਲਾਓ ਡਿਪਟੀ ਸਾਹਿਬ ਨੂੰ ਫੋਨ ਲਾਓ ਤੁਸੀਂ।
ਹੈਲੋ, ਹਾਂਜੀ ਸਰ। ਉਹ ਸਰ ਇੱਥੇ ਰੋਕ ਕੇ ਖਲੋਤੇ ਆ, ਜਾਲੀਆਂ ਲਾਈਆਂ ਲਾ, ਤੂੰ ਵੱਡਾ ਮੁਲਾਜ਼ਮ ਫਲਾਣ ਢਮਕਾਣ ਵੱਧ ਘੱਟ ਬੋਲਣ ਦੇ ਆ ਜੀ।
ਕੋਈ ਚੱਕਰ ਨਹੀਂ, ਵੀਡੀਓ ਬਣੀ ਅਸੀਂ ਦਿਖਾ ਦਾਂਗੇ।
ਇਹ ਆਪਰੇਸ਼ਨ ਕਰਦਾ ਸਾਡੇ ਤੇ ਸਾਨ ਕਰਦਾ ਕਹਿੰਦਾ ਤੂੰ।
ਮੇਰੀ ਗੱਲ ਕਰਾ।
ਔਰ ਰੁਕ ਜਾ ਓਏ, ਉਹ ਮੈਂ ਬੋਲਣ ਦੇ, ਜਾ ਤੂੰ ਜੋ ਕਰਨਾ ਕਰ।
ਓਏ ਓਏ ਕਹਾ ਕੋਈ ਚੱਲ ਠੀਕ ਹੈ ਫਿਰ, ਤੁਸੀਂ ਉਹਦਾ ਰਿਸਪੈਕਟ ਲੈ ਲੈ ਜਿਹੜੀ ਗਾੜੀ ਲੈਣੀ
ਆ ਵੀਡੀਓ ਬਣਾਈ ਜਾਂਦੇ ਐਵੇਂ ਨਜਾਇਜ਼ ਹੀ।
ਯਾਰ। ਇਹ ਬਣਾਈ ਜਾਂਦੇ, ਅਸੀਂ ਤਾਂ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰ ਲਓ।
ਇਹਨੂੰ ਬੜਾ ਪਿਆਰ ਨਾਲ ਆ ਮੁੰਡਾ ਇੱਥੇ
ਪਹਿਲਾਂ ਬੋਲਣ ਦੀ ਤੇ ਜਾਂਚ ਸਿੱਖ
ਪਹਿਲਾਂ
ਕਾਂਸਟੇਬਲ ਸਵੈਟ
ਲੈ, ਪਹਿਲਾਂ
ਬੋਲਣ ਦੀ ਜਾਂਚ ਦੇਖ ਲਓ, ਲੱਗੇ
ਵਾਲਾ, ਇਹਨੂੰ ਮੈਂ ਬੜਾ ਪਿਆਰ
ਮੁਲਾਜ਼ਮ ਹੈਗਾ ਤੂੰ।
ਲੱਗੇ ਤੇ
ਨਾਲ, ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਵਾ ਤੇ ਜਾਲੀਆਂ ਲਈਆਂ ਲਾ ਸਾਈਡ ਤੇ। ਇਹਨੂੰ ਮੈਂ ਕਹਿ ਤਾ, ਮੈਂ ਕਿਹਾ ਮੇਰੇ ਜਾਲੀਆਂ ਲੱਗੀਆਂ, ਮੈਂ ਲਾਉਣੀਆਂ, ਤੂੰ ਨਹੀਂ ਲਵਾ ਸਕਦਾ।
ਤੁਸੀਂ ਦੱਸ ਲਓ, ਕੋਈ ਨਹੀਂ, ਸਾਡੇ ਚਾਰ ਪੰਜ ਮੁਲਾਜ਼ਮ, ਅਸੀਂ ਦੱਸਾਂ
ਉਹਨਾਂ ਨੇ ਤੁਹਾਨੂੰ ਇਹ ਨਹੀਂ
ਓ
ਕੀ ਕਿਹਾ ਤੁਸੀਂ।
ਕਿਹਾ, ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋ ਨਾ ਜਿਨ੍ਹਾਂ ਨੇ
ਯਾਰ ਜੋ ਤੂੰ ਦੱਸਣਾ ਨਾਲੇ ਲਾ ਫੋਨ ਕਰ ਗੱਲ
ਲਿਆ ਗੱਲ ਕਰਾ ਜਿਹਨੇ
ਉਦਣ,
ਕਰ ਗੱਲ ਕਰ।
ਕਰਾਈ ਤੇ ਲਿਆ ਗੱਲ ਕਰਾ। ਹੈਲੋ।
ਉਹਨਾਂ ਨੇ ਇਹ ਕਿਹਾ ਤੁਸੀਂ ਉਦਣ ਵੀ ਭਰਾ ਜਾਲੀਆਂ ਲਾਈਆਂ ਸੀ ਨਾ।
ਮੈਡਮ ਮੈਂ ਲਾਉਣਾ ਵਾ, ਮੈਂ ਆਪਣੀ ਕੰਮ ਨੂੰ ਲਾਉਣਾ ਕਿਸੇ ਨੂੰ।
ਹਾਂ ਠੀਕ ਆ, ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ, ਅਸੀਂ ਵੀ ਆਪਣੀ ਡਿਊਟੀ ਕਰਨ ਦੇ।
ਆਹੋ, ਤੁਸੀਂ ਮਹਿਕਮੇ ਦਾ ਕੰਮ ਕਰਨਾ, ਮੈਂ ਵੀ ਮਹਿਕਮੇ ਦਾ ਰਿਹਾ।
ਲਾਉਣਾ ਇਹ ਗੱਲ ਤਮੀਜ਼ ਨਾਲ ਤੇ ਕਰ ਵੀ ਮੈਂ
ਠੀਕ ਆ, ਤੂੰ ਆਕੜ ਲਿਆ ਇੱਥੇ ਸਗੋਂ ਹੀ, ਨਾਲੇ ਤਮਾਸ਼ਾ
ਉਹ ਤੂੰ ਨਹੀਂ
CIA ਦਾ ਬੰਦਾ
ਲਾਇਆ ਵਾਧੂ ਦਾ ਮੁਲਾਜ਼ਮ ਹੋ ਕੇ, ਠੀਕ ਆ।
ਬੋਲੀਦਾ ਹੁੰਦਾ ਮੈਡਮ, ਤੂੰ ਨਹੀਂ ਬੋਲੀਦਾ ਹੁੰਦਾ।
ਤੇ ਤੂੰ ਉਹਨੂੰ ਕਿੰਨੀ ਕੁ ਇੱਜ਼ਤ ਦਿੱਤੀ?
ਅਰੇ ਤੂੰ ਕਿੰਨੀ ਕੁ ਇੱਜ਼ਤ ਦੇਣਾ ਪਹਿਲਾਂ?
ਤੂੰ ਕੀ ਕਰਨੀ ਹੈ? ਤੂੰ ਕੀ ਹੁੰਦਾ ਵਾ? ਤੂੰ ਕੀ ਹੁੰਦਾ ਵਾ?
ਕਿੰਨੀ ਕੁ ਇੱਜ਼ਤ ਦਿੰਦੇ ਤੁਸੀਂ? ਕਿੰਨੀ ਕੁ ਇੱਜ਼ਤ ਦਿੰਦੇ ਅਗਲੇ ਨੂੰ?
ਵੀਡੀਓ ਬੰਦ ਫਿਰ ਵਿੱਚੇ ਤੁਹਾਡਾ ਵੀ ਤੂੰ ਆਉਣ ਹੀ ਦਿਆ।
ਹਾਂ ਠੀਕ ਆ, ਠੀਕ ਆ, ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ, ਕਿੰਨਾ ਕਿੱਦਾਂ ਬੋਲਣਾ।
ਆਹੋ, ਮੈਂ ਬੜੇ ਪ੍ਰੇਮ ਨਾਲ ਬੋਲਿਆ ਵਾ ਵੀ ਵੀਰ ਮੈਂ ਆਪਰੇਸ਼ਨ ਟੀਮ 'ਚ ਲੱਗਾ।
ਪ੍ਰੇਮ ਸਾਰਾ ਵਿੱਚ ਹੀ ਆ ਰਿਕਾਰਡਿੰਗ ਦੇ।
ਠੀਕ ਹੈ, ਵਿੱਚ ਆ ਤੇ ਤੁਸੀਂ ਜੋ ਕਰਨਾ ਕਰ ਲਓ।
ਹਾਂ ਠੀਕ ਆ।
ਆਹੋ,
ਇਹਦਾ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ, ਮੈਂ ਇਹਦੇ ਨਾਲ ਲੱਗਾ, ਮੈਂ ਇਹਦੇ ਨਾਲ ਲੱਗਾ, ਠੀਕ ਆ।
ਤੁਸੀਂ ਬਣਾਉਂਦੇ ਜੇ ਆਪਣਾ ਤਮਾਸ਼ਾ ਆਪਣਾ।
ਜਾਲੀਆਂ ਲਾਉਣ ਲਈ ਕਿਹਾ ਤੁਹਾਨੂੰ, ਹੋਰ ਕੀ ਕਹਿਤਾ?
ਆ ਮੈਡਮ ਮੇਰੀ ਗੱਲ ਸੁਣੋ।
ਉੱਤੋਂ ਤੁਸੀਂ ਕਹਿਣ ਦੇ ਵਿੱਚ AK-47 ਰੱਖੀ ਆ ਹੈ।
ਹਾਂ ਹਾਂ ਮੈਡਮ, ਮੇਰਾ ਅਸਲਾ ਪਿਆ, ਮੈਂ ਉੱਤੋਂ ਜਾਲੀਆਂ ਨਾ ਲਾਵਾਂ, ਮੈਂ ਖਵਾਲਾਂ ਇੱਥੇ ਕਿਸੇ ਤੋਂ?
ਨਹੀਂ, ਤੁਸੀਂ ਫਿਰ ਕਿੱਦਾਂ ਕਹਿ ਤਾ ਉਹਨੂੰ?
ਮੈਂ ਖਵਾਲਾਂ?
ਤੁਸੀਂ ਧਮਕਾਉਂਦੇ ਮੇਰੇ ਕੋਲ ਵੀ AK-47 ਹੈਗੀ, ਇਹ ਕੀ ਗੱਲ ਆ?
ਉਹ ਇਹ ਵੀਡੀਓ ਦੇ ਵਿੱਚ ਹੀ ਆ ਵੀ ਮੈਂ ਕੀ ਗਿਆ ਆ।
ਵੀਡੀਓ ਫਿਰ ਸਾਰਾ A to Z record ਆ, ਆਪਾਂ ਸੀਪੀ ਸਰ ਨੂੰ ਵਿਖਾਵਾਂਗੇ।
ਬਸ ਠੀਕ, ਵਿਖਾ ਲਈ, ਵਿਖਾ ਲਈ।
ਹਾਂ, ਤੁਸੀਂ ਤੇ ਏਦਾਂ ਆਕੜਨ ਦੇ ਜਿੱਦਾਂ ਪਤਾ ਨਹੀਂ ਕੀ ਹੁੰਦਾ, ਆਪਾਂ ਇੱਥੇ ਜੁਰਮ ਕਰਨ ਦੇ।
ਮੁਲਾਜ਼ਮ ਹੋ ਗਏ ਤੁਸੀਂ, ਮੁਲਾਜ਼ਮਾਂ ਨਾਲ ਬੈਸਣ ਖਾਣ ਦੀ।
ਉਹ ਭਰਾ ਮੇਰੇ, ਫਿਰ ਮੁਲਾਜ਼ਮ ਨਾਲ ਕੋਆਪਰੇਟ ਤੇ ਕਰੋ।